ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨੌਵਾਂ। ਮਨ ਰੀ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹੀਂ ਉਪਜਿਓ ਕਛ ਗਿਆਨਾ। ਘਟ ਹੀ ਮਾਹਿ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ ਸ਼ਬਦ ਗੁਰ, ਦਿਆਲੂ ਕਿਰਪਾਲੂ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਗੋਦ ਵਿੱਚ ਸਜ ਬੈਠੇ ਮਹਾਰਾਜ ਦੀ ਅਸੀਸ ਲੈ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਜੀ ਨੇ ਦਇਆ ਕੀਤੀ ਹੈ, ਮਿਹਰ ਕੀਤੀ ਹੈ। ਅਬ ਕਲੂ ਆਇਓ ਰੇ ਇਕ ਨਾਮ ਬੋਵਹੁ ਬੋਵਹੁ। ਕਲਯੁਗ ਦੇ ਵਿੱਚ, ਕਲਯੁਗ ਦੀ ਰੁੱਤ ਕਹਿ ਲਈਏ, ਕਲਯੁਗ ਦਾ ਸਮਾਂ ਕਹਿ ਲਈਏ, ਕਲਯੁਗ ਦੀ ਹਨੇਰੀ ਕਹਿ ਲਈਏ, ਕਲ ਤਾਤੀ ਠੰਡਾ ਹਰ ਨਾਉ, ਐਸੀ ਵਗ ਰਹੀ ਤੱਤੀ ਹਨੇਰੀ ਦੇ ਵਿੱਚ ਮਹਾਰਾਜ ਜੀ ਨੇ ਸਾਡੇ ਤੇ ਕਿਰਪਾ ਕਰਕੇ ਸਾਨੂੰ ਠਾਰਨ ਵਾਲਾ ਬਹੁਤ ਹੀ ਠੰਡਾ, ਕੀਮਤੀ, ਸ਼ਾਂਤਮਈ ਨਾਮ ਬਖਸ਼ਿਆ।
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮਹਾਰਾਜ ਕਹਿੰਦੇ ਵੀ ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ। ਮਹਾਰਾਜ ਕਹਿੰਦੇ ਨਿਰੰਜਨ ਦਾ, ਜਿਹਨੂੰ ਕੋਈ ਦਾਗ ਨਹੀਂ, ਜਿਹੜਾ ਨਿਹਕਲੰਕ ਹੈ, ਐਸਾ ਨਾਮ ਨਿਰੰਜਨ ਹੋਏ। ਪਰ ਅੱਗੇ ਮਹਾਰਾਜ ਜੀ ਨੇ ਫਰਮਾਨ ਕੀਤਾ, ਜੇ ਕੋ ਮਨ ਜਾਣੈ ਮਨ ਕੋਇ। ਪੜ੍ਹਦੇ ਅਸੀਂ ਵੀ ਬੜੇ ਪਿਆਰ ਨਾਲ, ਸਪੀਡ ਨਾਲ, ਹੌਲੀ ਹੌਲੀ, ਪਰ ਜੇਕਰ ਮਹਾਰਾਜ ਜੀ ਕਹਿੰਦੇ ਮਨ ਦੇ ਨਾਲ ਜੇ ਕੋਈ ਮਨ ਕਰਕੇ ਜਾਣ ਲਏ, ਕਿਉਂਕਿ ਬਾਣੀ ਦੇ ਵਿੱਚ ਨਾ ਐਸੀਆਂ ਪੰਕਤੀਆਂ ਲਿਖੀਆਂ ਜਿਹੜੀਆਂ ਸਾਨੂੰ ਹਿਲਾਉਂਦੀਆਂ ਨੇ। ਮਹਾਰਾਜ ਜੀ ਨੇ ਸਾਨੂੰ ਇੱਥੋਂ ਤੱਕ ਬਾਣੀ ਵਿੱਚ ਲਿਖ ਕੇ ਕਹਿ ਦਿੱਤਾ, ਮਨ ਕਰ ਕਬਹੂੰ ਨਾ, ਐਸਾ ਨਾਮ ਨਿਰੰਜਨ ਹੋਏ। ਮਹਾਰਾਜ ਨੇ ਕਿਹਾ ਸਾਨੂੰ, ਕਹਿੰਦੇ ਮਨ ਕਰ ਕਬਹੂੰ ਨਾ ਹਰ ਗੁਣ ਗਾਇਓ। ਤੇ ਇਹ ਜਿਹੜੀ ਪੰਕਤੀ ਕਹੀ ਹੈ ਤੇ ਸਾਰਿਆਂ ਨੂੰ, ਮੈਨੂੰ ਤੁਹਾਨੂੰ ਸਾਰਿਆਂ ਨੂੰ ਕਹਿ ਦਿੱਤੀ। ਐਦਾਂ ਹੋਏਗਾ ਵੀ ਮਨ ਕਰਕੇ ਗੁਣ ਨਹੀਂ ਗਾਏ? ਹਾਂ, ਹੋਏਗਾ। ਜੇ ਐਸਾ ਹੋਏਗਾ ਤੇ ਤਾਂ ਹੀ ਮਹਾਰਾਜ ਜੀ ਨੇ ਅੰਕਿਤ ਕੀਤੀ ਹੈ ਪੰਕਤੀ, ਕਿਉਂਕਿ ਮਨ ਕਰਕੇ ਬਿਰਲੇ ਬਿਰਲੇ ਹਨ, ਜਗ ਮਹਿ ਉਤਮ ਕਾਢੀਐ ਬਿਰਲੇ ਕੇਈ ਕੇ। ਮਨ ਕਰਕੇ ਰੱਬ ਨਾਲ ਵਿਰਲੇ ਵਿਰਲੇ ਜੁੜਦੇ ਨੇ, ਤਨ ਕਰਕੇ ਸਾਰੇ ਜੁੜ ਜਾਂਦੇ ਨੇ। ਮਨ ਕਰਕੇ ਬਾਣੀ ਦੇ ਵਿੱਚ ਜੋ ਲਿਖਿਆ, ਬਿਰਲੇ ਬਿਰਲੇ ਹੀ ਜੁੜਦੇ ਨੇ, ਉਹ ਹੈਨ ਵਿਰਲੇ, ਨਾਹੀ ਘਣੇ, ਫੈੜ ਫੱਕੜ ਸੰਸਾਰ। ਸੋ ਗੁਰੂ ਮਿਹਰ ਕਰੇ, ਉਹਨਾਂ ਵਿਰਲਿਆਂ ਵਿੱਚ ਅਸੀਂ ਸਾਰੇ ਆ ਜਾਈਏ। ਕਿਉਂ ਨਾ ਆਈਏ ਬਈ? ਅਸੀਂ ਸਾਰੇ ਹੀ ਉਸ ਉੱਚ ਪਰਮਗਤ ਜਾਂ ਉੱਚ ਪਦਵੀ ਨੂੰ ਪ੍ਰਾਪਤ ਕਰੀਏ, ਜਿਹਨੂੰ ਸੰਗਤ ਕਹਿੰਦੇ ਨੇ, ਜਿਹਨੂੰ ਮਨ ਕਰਕੇ ਪਰਮੇਸ਼ਰ ਦੇ ਗੁਣ ਗਾਉਣੇ ਕਹਿੰਦੇ ਨੇ। ਤੇ ਸਤਿ ਸੰਗਤ ਜੀ, ਅਡੋਲਤਾ, ਸ਼ਾਂਤੀ, ਮਨ ਕਰਕੇ ਗੁਣ ਉਹੀ ਗਾ ਸਕਦਾ ਜਿਸ ਦਾ ਮਨ ਚੰਚਲ ਨਹੀਂ ਹੋਏਗਾ। ਧਿਆਨ ਦੇਣਾ, ਚੰਚਲ ਮਨ, ਚਤੁਰ ਮਨ, ਚਲਾਕ ਮਨ। ਗੁਰੂ ਅਮਰਦਾਸ ਮਹਾਰਾਜ ਤੋਂ ਪੁੱਛਦੇ ਆ ਜੋ ਵਿਚਾਰ ਆਰੰਭ ਕੀਤੀ ਮਹਾਰਾਜ, ਏ ਮਨ ਚੰਚਲਾ, ਚਤੁਰਾਈ ਕਿਨੇ ਨਾ ਪਾਇਆ। ਇਹ ਚੰਚਲਤਾਈ ਕਰਕੇ, ਮਨ ਕਰਕੇ ਹਰੀ ਦੇ ਗੁਣ ਨਹੀਂ ਗਾ ਸਕਿਆ, ਕਿਉਂਕਿ ਮਨ ਵਿੱਚ ਜੋਤ ਹੈ। ਮਨ ਵਿੱਚ ਜੋਤ ਪ੍ਰਗਟ ਕਰਨੀ ਸੀ, ਮਨ ਵਿੱਚ ਕੁਝ ਹੋਰ ਸੰਸਾਰ ਪ੍ਰਗਟ ਹੋ ਰਿਹਾ ਹੈ। ਮਹਾਰਾਜ ਜੀ ਦੇ ਚਰਨਾਂ ਵਿੱਚ ਜਦੋਂ ਧਿਆਨ ਵਿੱਚ ਬਹਿਣਾ ਨਾ, ਚਾਹੇ ਕੋਈ ਘਰ ਅਭਿਆਸ ਕਰਦਾ, ਉਹਨੂੰ ਸੰਸਾਰ ਨਾਲੋਂ ਟੁੱਟਣਾ ਪੈਣਾ। ਟੁੱਟਣ ਦਾ ਮਤਲਬ ਇਹ ਨਹੀਂ ਵੀ ਛੱਡ ਦਿਓ ਸੰਸਾਰ, ਨਹੀਂ। ਸੰਸਾਰ ਤੋਂ ਧਿਆਨ ਹਟਾ ਕੇ ਸ਼ਬਦ ਨਾਲ ਲਾਉਣਾ ਪੈਣਾ। ਕੇਵਲ ਸ਼ਬਦ ਵੱਲ ਹੀ ਦੇਖਣਾ, ਸ਼ਬਦ, ਬਾਣੀ, ਵਿਚਾਰ ਵੱਲ ਹੀ ਆਪਾਂ ਧਿਆਨ ਦੇਣਾ, ਫਿਰ ਸਾਡੇ ਮਨ ਵਿੱਚ ਨਾ ਬਾਣੀ ਆਏਗੀ, ਬਾਣੀ ਦਾ ਵਿਚਾਰ ਆਏਗਾ, ਆਪਣੇ ਆਪ ਨੂੰ ਖੋਜਣ ਦੀ ਬਿਰਤੀ ਬਣੇਗੀ। ਤੇ ਬਾਹਰ ਮੁਖੀ ਹੋ ਕੇ ਜੇ ਮਨ ਬਾਹਰ ਵੇਖਦਾ ਰਿਹਾ, ਫਿਰ ਇਹ ਚੀਜ਼ ਨਹੀਂ ਬਣਨੀ ਜਿਹਨੂੰ ਕਹਿੰਦੇ ਨੇ, ਮਨ ਕਰ ਕਬਹੂੰ ਨਾ ਹਰ ਗੁਣ ਗਾਇਓ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਚੁੱਭੀ ਲਾਈ ਕਿਸੇ ਨੇ, ਜੇ ਉਹ ਭਿੱਜਾ ਹੀ ਨਹੀਂ ਤੇ ਚੁੱਭੀ ਕਾਹਦੀ? ਜੇ ਚੁੱਭੀ ਲਾਈ ਹੋਵੇ ਤੇ ਲੀੜੇ ਗਿੱਲੇ ਹੋ ਜਾਣੇ ਸੀ। ਜੇ ਮਨ ਨੇ ਚੁੱਭੀ ਲਾਈ ਹੁੰਦੀ ਤੇ ਮਨ ਨੇ ਹਰਿਆ ਹੋ ਜਾਣਾ ਸੀ। ਹਰੇ ਹੋਏ ਮਨ ਦੀ ਨਿਸ਼ਾਨੀ ਹੈ, ਭਿੱਜੇ ਹੋਏ ਮਨ ਦੀ ਨਿਸ਼ਾਨੀ ਹੈ, ਬਾਖੂਬੀ ਪਤਾ ਲੱਗ ਸਕਦੀ ਹੈ। ਆਓ, ਨੌਵੇਂ ਪਾਤਸ਼ਾਹ ਹੁਕਮ ਕਰਦੇ ਨੇ, ਮਨ ਰੇ, ਉਦਾਂ ਦਾ ਵਿਚਾਰ ਆ ਗਿਆ, ਕੌਣ ਕੁਮਤ ਤੈ ਲੀਨੀ, ਕਿਹੜੀ ਸਿੱਖਿਆ ਲਈ ਅੱਜ ਤੱਕ ਤੂੰ ਮਨ ਰੇ? ਸੰਬੋਧਨ ਕਰਕੇ ਕਹਿੰਦੇ ਨੇ, 1430 ਅੰਗ, ਇੱਕ ਇੱਕ ਅੱਖਰ ਕਿਹਨੂੰ ਸੰਬੋਧਨ ਹੈ? ਕੇਵਲ ਮਨ। ਸਾਰੀ ਹੀ ਬਾਣੀ ਸਤ ਸੰਗਤ ਮਨ ਨੂੰ ਹੀ ਸੰਬੋਧਨ ਹੈ, ਕਿਉਂਕਿ ਜਿਹੜਾ ਮਨ ਹੈ ਇਹਨੂੰ ਜੋਤ ਲਿਖਿਆ ਹੈ। ਮਨ ਸਮਝਾਵਨ ਕਾਰਨੇ ਕਛੁਅਕ ਪੜੀਐ ਗਿਆਨ। ਜਿੱਦਣ ਮਨ ਨਿਰਮਲ ਹੋ ਗਿਆ, ਉਦਣ ਤਨ, ਰਸਨਾ, ਬਿਰਤੀ, ਚਾਲ ਢਾਲ, ਵਰਤਾਓ ਤੇ ਆਪਸ ਵਿੱਚ ਗੁਫ਼ਤਗੂ, ਰੂਬਰੂ ਹੋਣਾ, ਇਹ ਸਾਰੀਆਂ ਚੀਜ਼ਾਂ ਬਹੁਤ ਸੋਹਣੀਆਂ ਬਣ ਜਾਣਗੀਆਂ। ਇਸ ਕਰਕੇ ਮਹਾਰਾਜ ਜੀ ਪਿਤਾ ਨੇ ਨਾ ਸਾਡੇ ਪੁੱਛਦੇ ਨੇ, ਮਨ ਰੇ ਕੌਣ ਕੁਮਤ ਤੈ ਲੀਨੀ, ਤੂੰ ਕਿਹੜੀ ਮੱਤ ਲੈ ਲਈ? ਕੁਮੱਤ ਦਾ ਮਤਲਬ ਹੁੰਦਾ ਭੈੜੀ ਮੱਤ। ਤੂੰ ਮੱਤ ਲੈਣੀ ਸੀ, ਤੂੰ ਭੈੜੀ ਮੱਤ ਲੈ ਲਈ। ਕਿਹੜੀ? ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਤੂੰ ਪਰਾਈ ਚਮੜੀ ਤੇ, ਪਰਾਈ ਇਸਤਰੀ ਤੇ ਪਰ ਦਾਰਾ, ਨਿੰਦਿਆ ਰਸ।
ਤੂੰ ਚੰਮ ਨੂੰ ਦੇਖ ਕੇ ਉਹਦੇ ਵਿੱਚੋਂ ਲਜ਼ਤ, ਨਿੰਦਿਆ ਨੂੰ ਕਰਕੇ ਉਹਦੇ ਵਿੱਚੋਂ ਰਸ, ਇਹ ਪ੍ਰਾਪਤ ਕਰਨਾ ਸ਼ੁਰੂ ਕਰ ਦਿੱਤਾ। ਇਹ ਮਹਾਰਾਜ ਕਹਿੰਦੇ ਨੇ ਸਾਨੂੰ ਸਾਰਿਆਂ ਨੂੰ, ਕਹਿੰਦੇ ਪਰ ਦਾਰਾ ਨਿੰਦਿਆ ਰਸ ਰਚਿਓ, ਇਹਦੇ ਵਿੱਚ ਹੀ ਲੱਗਾ ਰਿਹਾ। ਇਹਦੇ ਵਿੱਚ ਇਹ ਨਹੀਂ ਕਿਹਾ ਵੀ ਤੂੰ ਕਿੰਨੇ ਚਿਰ ਦਾ ਲੱਗਿਆ ਤੇ ਕਿੰਨਾ ਚਿਰ ਹੋ ਗਿਆ। ਇਹਦਾ ਮਤਲਬ ਸਦਾ ਹੀ ਤੂੰ ਲੱਗਿਆ ਹੋਇਆ। ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ ਰਹਾਉ। ਇਹਦੇ ਵਿੱਚ ਹੀ ਸਮਾਂ ਨਿਕਲ ਗਿਆ, ਰਾਮ ਦੇ ਬਾਰੇ ਪਤਾ ਹੀ ਨਹੀਂ ਲੱਗਿਆ ਵੀ ਰਾਮ ਦੀ ਭਗਤੀ ਕੀ ਹੁੰਦੀ ਹੈ। ਰਾਮ ਬਾਰੇ ਤੈਨੂੰ ਰਾਮ ਦਾ ਆਹ ਰਸ ਰਾਮ ਦਾ ਲੈਣਾ ਸੀ ਤੇ ਤੂੰ ਅੱਖੀਆਂ ਦੇ ਨਾਲ ਹੋਰ ਰਸ ਲੈਣ ਲੱਗ ਪਿਆ। ਬਾਣੀ ਦੀ ਪੰਕਤੀ ਆਈ ਹੈ, ਰਾਮ ਰਸ ਪੀਆ ਰੇ ਜਹ ਰਸ, ਬਿਸਰ ਗਏ ਰਸ ਔਰ। ਰਾਮ ਰਸ, ਤੂੰ ਰਾਮ ਦਾ ਰਸ ਲੈਣਾ ਸੀ, ਨਾ ਕਿ ਪਦਾਰਥਾਂ ਚੋਂ ਰਸ ਲੈਣਾ ਸੀ। ਪਦਾਰਥਾਂ ਨੇ ਭੋਗੀ ਕਰ ਦਿੱਤਾ ਤੇ ਭੋਗੀ ਨੇ ਜੰਜੀਰਾਂ ਦੇ ਵਿੱਚ ਬੰਨ੍ਹ ਦਿੱਤਾ। ਆਪੀ ਨੇ ਭੋਗ ਭੋਗ ਕੇ ਹੋਏ ਭਸਮੜ ਭੌਰ ਸਿਧਾਇਆ। ਵੱਡਾ ਹੁਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਪੁੱਛਦੇ ਨੇ ਮਹਾਰਾਜ ਵੀ ਕਿਉਂ ਨਹੀਂ ਤੂੰ ਭਗਤੀ ਕੀਤੀ? ਮੈਂ ਮਹਾਰਾਜ ਨੂੰ ਕਹਾਂਗਾ, ਮੈਂ ਤੇ ਰੋਜ਼ ਕਰਦਾ, ਕਥਾ ਵੀ ਕਰਦਾ, ਨਿਤਨੇਮ ਵੀ ਕਰਦਾ, ਅਰਦਾਸ ਵੀ ਬੜੀ ਮਹਾਰਾਜ ਜੀ ਭਾਉ ਨਾਲ ਕਰੀਦੀ ਹੈ, ਪਰ ਫਿਰ ਵੀ ਮਹਾਰਾਜ ਨੂੰ ਕੁਝ ਕਮੀ ਲੱਗਦੀ ਹੈ ਸਾਡੇ ਵਿੱਚ। ਤਾਂ ਹੀ ਕਹਿੰਦੇ ਨੇ, ਜ਼ਿੰਦਗੀ ਵਿੱਚ ਕਦੇ ਵੀ ਨਹੀਂ ਇਹ ਕਹਿਣਾ ਮੇਰੇ ਵਿੱਚ ਕਮੀ ਨਹੀਂ। ਜਿੱਦਣ ਇਹ ਗੱਲ ਕਹਿ ਦਿੱਤੀ ਨਾ, ਸਭ ਕੁਝ ਨਸ਼ਟ। ਇਹ ਮਹਾਰਾਜ ਕਹਿੰਦੇ ਨੇ, ਕਦੀ ਵੀ ਕਿਸੇ ਨੇ ਇਹ ਨਹੀਂ ਕਹਿਣਾ ਮੇਰੇ ਵਿੱਚ ਸਾਰੀਆਂ ਕਮੀਆਂ ਖਤਮ ਹੋ ਗਈਆਂ। ਫਿਰ ਇਹ ਪੰਕਤੀ ਕਿੱਦਾਂ ਪੜ੍ਹਦੇ ਰਵਾਂਗੇ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਇਹ ਪੰਕਤੀਆਂ ਫਿਰ ਕਦੋਂ ਢੁਕਣਗੀਆਂ? ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਅਵਗੁਣ। ਇਹ ਸਾਡੇ ਸਾਹਮਣੇ ਵਾਲਿਆਂ ਦੇ ਲਈ ਨਹੀਂ ਕਿਹਾ, ਸਾਡੇ ਸਾਰਿਆਂ ਦੇ ਲਈ ਕਿਹਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਰਾਮ ਭਗਤ ਨਹਿ ਕੀਨੀ, ਰਾਮ ਦੀ ਭਗਤੀ ਦੇ ਵਿੱਚ ਤੂੰ ਬਹੁਤ ਘੱਟ ਲੱਗਾ। ਜਿਹੜੇ ਲੱਗੇ ਉਹਨੂੰ ਸ਼ਾਬਾਸ਼ ਵੀ ਕਹਿੰਦੇ ਨੇ ਮਹਾਰਾਜ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਦੇਖੋ, ਸੋਹਣੇ ਵੀ ਕਹਿੰਦੇ ਨੇ ਮਹਾਰਾਜ, ਮਨ ਨੂੰ ਗਧਾ ਵੀ ਕਹਿੰਦੇ ਨੇ ਤੇ ਮਨ ਨੂੰ ਇਹ ਪਿਆਰਾ ਵੀ ਕਹਿੰਦੇ ਨੇ। ਤੀਜੇ ਪਾਤਸ਼ਾਹ ਕਹਿੰਦੇ, ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ। ਤੇ ਇਹ ਵੀ ਕਹਿੰਦੇ, ਮਨ ਮੂਰਖ ਅਜਹੂੰ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਝਿੜਕਦੇ ਵੀ ਨੇ ਤੇ ਲਾਡ ਵੀ ਕਰਦੇ ਨੇ ਮਹਾਰਾਜ ਜੀ। ਪਾਤਸ਼ਾਹ ਜੀ ਕਹਿੰਦੇ, ਮੁਕਤ ਪੰਥ ਜਾਣਿਓ ਤੈ ਨਾਹਿਨ।
ਧਨ ਜੋਰਨ ਕੋ ਧਾਇਆ। ਤੂੰ ਇਸ ਜੀਵਨ ਯਾਤਰਾ ਦੇ ਵਿੱਚ ਵਿਕਾਰਾਂ ਤੋਂ ਖਲਾਸੀ ਦਾ ਰਾਹ ਨਹੀਂ ਲੱਭਿਆ। ਤੂੰ ਮੁਕਤ ਪੰਥ, ਮੁਕਤੀ ਦਾ ਰਾਹ ਜਿਹੜਾ ਹੈ, ਇਹਦੇ ਵੱਲ ਕਿਉਂ ਨਹੀਂ ਤੁਰਿਆ? ਤੂੰ ਕਾਹਦੇ ਲਈ ਆਇਆ ਸੀ? ਤੂੰ ਮੁਕਤ ਹੋਣ ਲਈ ਆਇਆ, ਨਾ ਕਿ ਧਨ ਜੋੜਨ ਦੇ ਲਈ। ਠੀਕ ਹੈ ਜੀ। ਧਨ ਗੁਜਰਾਨ, ਔਰਤ ਈਮਾਨ ਹੈ ਤੇ ਪੁੱਤਰ ਨਿਸ਼ਾਨ ਹੈ। ਤੂੰ ਹੋਰ ਕੁਝ ਨਾ ਸਮਝੀਂ, ਕੇਵਲ ਇਹੀ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਕਿਹਾ, ਤੂੰ ਮੁਕਤੀ ਕਰਨ ਦੇ ਲਈ ਆਇਆ, ਨਾ ਕਿ, ਹਾਏ ਹਾਏ, ਕਿੰਨੀ ਪਿਆਰੀ ਪੰਕਤੀ ਆ ਰਹੀ ਹੈ। ਕਬੀਰ ਜੀ ਕਹਿੰਦੇ, ਦਰਬ ਸੰਚ ਸੰਚ ਰਾਜੇ ਮੋਏ, ਗੱਡ ਲਏ ਕੰਚਨ ਭਾਰੀ। ਇਹ ਕੰਚਨ ਇਕੱਠਾ ਕਰਨ ਦੇ ਲਈ ਤੂੰ ਨਹੀਂ ਆਇਆ। ਧਿਆਨ ਦੇਣਾ। ਦੁਨੀ ਚੰਦ ਨੂੰ ਮਹਾਰਾਜ ਜੀ ਨੇ ਕਿਹਾ ਸੀ, ਨਹੀਂ ਭਾਈ, ਇਹ ਨਹੀਂ ਤੇਰਾ ਪ੍ਰਯੋਜਨ। ਜਿੰਨੀ ਤੈਨੂੰ ਚਾਹੀਦੀ ਹੈ, ਤੈਨੂੰ ਮਿਲ ਜਾਏਗੀ, ਚਾਹੀਦੀ ਹੈ, ਗੁਜਰਾਨ ਚਾਹੀਦਾ ਹੈ, ਪਰ ਇਹ ਨਾ ਹੋਵੇ ਮੁਕਤ ਪੰਥ ਜਾਣਿਓ ਤੈ ਨਾਹਿਨ, ਤੂੰ 24-24 ਘੰਟੇ, ਤੂੰ 20-20 ਘੰਟੇ ਉਧਰ ਲੱਗਾ ਰਹੇ ਤੇ ਹਰ ਸਿਮਰਨ ਕੀ ਵੇਲਾ ਬਜਰ ਸਿਰ ਪਰੈ। ਤੇ ਜਦੋਂ ਭਜਨ ਦਾ ਕੰਮ ਸਿਮਰਨ ਦਾ ਜਾਂ ਅੰਮ੍ਰਿਤ ਵੇਲੇ ਦਾ ਹੋਵੇ, ਤੂੰ ਕਹੇ ਮੈਂ ਕੰਮ ਕਰਕੇ ਥੱਕਿਆ ਹਾਂ। ਤੂੰ ਇਹ ਕਹਿ ਦਵੇਂ, ਇਹ ਨਹੀਂ ਤੈਨੂੰ ਕਰਨ ਲਈ ਇਕੱਲਾ ਭੇਜਿਆ। ਤੂੰ ਕਮਾਈਆਂ ਕਰ ਰੱਜ ਰੱਜ ਕੇ, ਪਰ ਅਸਲੀ ਪ੍ਰਭ ਇਹ ਹੈ ਮਨੋਰਥ ਮੇਰਾ, ਉਹਨੂੰ ਯਾਦ ਰੱਖੀਂ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਧਿਆਨ ਦੇਣਾ, ਜਿੰਨੀ ਸਾਨੂੰ ਜ਼ਰੂਰਤ ਹੈ ਮਹਾਰਾਜ ਨੇ ਮੈਨੂੰ ਤੁਹਾਨੂੰ ਦਿੱਤਾ ਹੋਇਆ। ਮੈਨੂੰ ਫਿਕਰ ਹੈ ਮੇਰੀ ਔਲਾਦ ਦਾ ਕੀ ਬਣੇਗਾ, ਚਾਰ ਛਿੱਲੜ ਇਹਨਾਂ ਨੂੰ ਦੇ ਦਿਆਂ। ਇੱਕ ਅੰਗਰੇਜ਼ ਵਿਦਵਾਨ ਕਹਿੰਦਾ, ਸੁਣੋ, ਨਾ ਭਟਕੋ, ਜੇ ਤੁਹਾਡੀ ਔਲਾਦ ਲਾਇਕ ਹੋਈ ਤੇ ਉਹਨਾਂ ਨੇ ਖੁਦ ਬਹੁਤ ਕਮਾ ਲੈਣਾ ਹੈ। ਧਿਆਨ ਦੇਣਾ। ਤੇ ਜੇ ਲਾਇਕ ਨਾ ਹੋਈ, ਤੁਹਾਡਾ ਕਮਾਇਆ ਵੀ ਨਸ਼ਟ ਕਰ ਦੇਣਾ, ਫਿਰ ਕਾਹਦੇ ਲਈ? ਬੜੀ ਵਧੀਆ ਵਿਚਾਰ ਲੱਗੀ ਅੰਗਰੇਜ਼ ਦੀ। ਕਹਿੰਦਾ ਵੀ ਮੈਂ ਔਲਾਦ ਦੀ ਫਿਕਰ ਨਾ ਮੈਨੂੰ ਵੀ ਹੈ, ਤੁਹਾਨੂੰ ਵੀ ਨੈਚੁਰਲੀ ਹੋਣੀ ਵੀ ਚਾਹੀਦੀ ਹੈ, ਪਰ ਧਿਆਨ ਦੇਣਾ, ਜੇ ਅਸੀਂ ਅੱਛੇ ਸੰਸਕਾਰ ਦਿੱਤੇ ਨੇ, ਉਹਨਾਂ ਨੂੰ ਬਹੁਤ ਚੰਗਾ ਕੁਝ ਸਿਖਾਇਆ, ਮਿਹਨਤ ਸਿਖਾਈ, ਇਮਾਨਦਾਰੀ ਸਿਖਾਈ, ਉਹਨਾਂ ਨੇ ਸਾਡੇ ਨਾਲੋਂ ਵੀ ਵੱਧ ਤਰੱਕੀਆਂ ਕਰ ਲੈਣੀਆਂ, ਨਿਆਣਿਆਂ ਨੇ ਕੀਤੀਆਂ ਨਹੀਂ? ਤੇ ਜੇ ਕੋਈ ਮਾੜਾ ਨਿਕਲ ਗਿਆ, ਕਿੱਲੇ ਕੀ ਮੁਰੱਬੇ ਵੀ ਜ਼ੀਰੋ ਕਰ ਦਿੰਦਾ। ਇਸ ਕਰਕੇ ਕਾਹਦੀ ਚਿੰਤਾ ਕਰਦਾ? ਧਨ ਜੋਰਨ ਕੋ ਧਾਇਆ ਨਹੀਂ, ਮੁਕਤ ਪੰਥ ਨੂੰ ਲੱਭ।
ਬਹੁਤ ਸੋਹਣੇ ਵਿਚਾਰ ਦਿੱਤੇ ਨੌਵੇਂ ਪਾਤਸ਼ਾਹ ਨੇ। ਦੇਖੋ, ਇਹਨੂੰ ਕਹਿੰਦੇ ਨੇ ਕਿਵਾੜ ਖੋਲ੍ਹਣਾ, ਦਰਸ਼ਨ ਦੀਜੈ ਖੋਲ੍ਹ ਕਿਵਾੜ। ਅਸੀਂ ਸਮਝਦੇ ਕਿ ਰੁਮਾਲਾ ਪਿੱਛੇ ਨੂੰ ਕਰਕੇ ਇਹਨੂੰ ਕਹਿੰਦੇ ਨੇ। ਉਹ ਜਦੋਂ ਸ਼ਬਦ ਅੰਦਰੋਂ ਮਨ ਮਤ ਨੂੰ ਦੂਰ ਕਰਦਾ ਹੈ, ਦੁਰਮਤ ਦਾ ਦਰਵਾਜ਼ਾ ਭੰਨਦਾ, ਤੋੜਦਾ ਤੇ ਅਸਲ ਦਰਸ਼ਨ ਉਹ ਹੁੰਦੇ ਨੇ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਮਹਾਰਾਜ ਫਰਮਾਨ ਕਰਦੇ ਨੇ, ਜਿਹੜਾ ਅਸਲੀ ਧਨ ਹੈ, ਅਸਲੀ ਤੇਰਾ ਸੰਗ ਸਾਥ ਹੈ, ਸੋ ਦੁਨੀਆ ਦੇ ਵਿੱਚ ਪਦਾਰਥਾਂ ਨੇ ਕਿਸੇ ਦਾ ਸਾਥ ਨਹੀਂ ਦਿੱਤਾ। ਧਿਆਨ ਦੇਣਾ, ਜਿਸ ਦਿਨ ਸਾਨੂੰ ਜ਼ਰੂਰਤ ਹੋਣੀ ਹੈ, ਕਈ ਵਾਰ ਇਲਾਜ ਵੀ ਨਹੀਂ ਇਨਸਾਨ ਦਾ ਹੁੰਦਾ, ਪੈਸੇ ਵੀ ਉੱਥੇ ਕੰਮ ਨਹੀਂ ਕਰਦੇ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਉਹ ਜਿਹੜੇ ਪਦਾਰਥ ਸਾਰੀ ਜ਼ਿੰਦਗੀ ਮੈਂ ਇਕੱਠੇ ਕੀਤੇ, ਉਹ ਅੰਤ ਵੇਲੇ ਮੇਰੇ ਕੰਮ ਨਹੀਂ ਆ ਰਹੇ। ਤੇ ਮੇਰੇ ਕੰਮ ਕੀ ਆ ਰਹੇ ਆ? ਕੀ ਆਵੇਗਾ? ਤੇਰੀ ਕੀਤੀ ਕਮਾਈ, ਤੇਰੀ ਮਿੱਠੀ ਬੋਲੀ, ਤੇਰੀ ਸੋਹਣੀ ਗੂੜ੍ਹੀ ਸਾਂਝ, ਤੇਰੇ ਪਰਸਪਰ ਬਹੁਤ ਸੋਹਣੇ ਵਿਚਾਰ, ਇਹ ਜਿਹੜੀ ਤੇਰੀ ਕਮਾਈ ਹੈ, ਇਹਦੇ ਕਰਕੇ ਲੋਕ ਤੇਰੇ ਕੋਲ ਵੀ ਆ ਸਕਦੇ ਨੇ, ਹਮਦਰਦੀ ਵੀ ਜਤਾ ਸਕਦੇ ਨੇ, ਤੇਰੇ ਭਲੇ ਦੀ ਅਰਦਾਸ ਵੀ ਕਰ ਸਕਦੇ ਨੇ। ਤੇ ਹੋਰ ਪਦਾਰਥ ਨਹੀਂ ਕੰਮ ਆਉਂਦੇ, ਪਰਮਾਤਮਾ ਦਾ ਨਾਮ ਕੰਮ ਆਉਂਦਾ। ਅੱਜ ਨਹੀਂ ਮੈਨੂੰ ਤੁਹਾਨੂੰ ਪਤਾ, ਸਰੀਰ ਚੱਲਦਾ ਪਿਆ। ਜਦੋਂ ਛਾਤੀ ਦੇ ਵਿੱਚ ਆਵਾਜ਼ ਬਦਲਦੀ ਹੈ ਨਾ, ਗੁੜ ਗੁੜ ਕਰਦੀ ਹੈ, ਨਾ ਮੇਰੀ ਧੀ, ਨਾ ਮੇਰੇ ਪੁੱਤ, ਨਾ ਮੇਰਾ ਪਤੀ, ਨਾ ਪਤਨੀ, ਨਾ ਭੈਣ ਭਾਈ, ਸਾਰਿਆਂ ਨੇ ਮਜਬੂਰੀ ਵਸ ਖੜ੍ਹੇ ਰਹਿਣਾ। ਅੰਤ ਸੰਗ ਕਾਹੂ ਨਹੀਂ ਦੀਨਾ। ਯਾਦ ਰੱਖਣਾ, ਇਹ ਜਿਹੜੀ ਕਮਾਈ ਇਸ ਵੇਲੇ ਚੱਲ ਰਹੀ ਹੈ ਨਾ, ਸੱਚ ਕਹਿਣਾ, ਮਹਾਰਾਜ ਜਿਉਂਦੇ ਜੀ ਕਿਸੇ ਨੂੰ ਜਿਨਾ ਦਿੱਤਾ ਤੇ ਬੜੀ ਵਧੀਆ ਗੱਲ। ਅਰਦਾਸ ਕਰੋ, ਮਹਾਰਾਜ ਜੀ ਕਿੱਦਾਂ ਦਾ ਸਮਾਂ ਬਣਨਾ, ਉਸ ਤੁਹਾਨੂੰ ਜਿਨਾ ਦੇਣਗੇ। ਉਸ ਸਮੇਂ ਮਹਾਰਾਜ ਡੋਲਣ ਨਹੀਂ ਦੇਣਗੇ। ਐਦਾਂ ਸ਼ਬਦ ਦੇ ਵਿੱਚ ਇਨਸਾਨ ਜੁੜੇਗਾ, ਨਾਨਕ ਲੀਨ ਭਇਓ ਗੋਬਿੰਦ ਸਿਉ, ਕਿਉਂਕਿ ਉਹ ਜਿਉਂਦੇ ਜੀ ਪਹਿਲਾਂ ਨਿਰਲੇਪ ਉਹਨੂੰ ਹੋਣਾ ਪੈਣਾ, ਸ਼ਬਦ ਦੇ ਨਾਲ ਇੰਨਾ ਜੁੜਨਾ ਪੈਣਾ, ਉਹਨੂੰ ਸ਼ਬਦ ਹੀ ਦਿਸੀ ਜਾਣਾ, ਉਹਨੂੰ ਸੁਖਮਨੀ ਸਾਹਿਬ ਦੀਆਂ ਪੰਕਤੀਆਂ ਹੀ ਚੱਲੀ ਜਾਣੀਆਂ। ਉਹਨੇ ਜਿਹੜਾ ਅਭਿਆਸ ਕੀਤਾ ਹੋਣਾ ਨਾ, ਉਹਦੇ ਉਹੀ ਚੱਲੀ ਜਾਣਾ, ਕਿਉਂਕਿ ਇਹ ਇੱਦਾਂ ਹੁੰਦਾ ਹੈ, ਜਿਹੜਾ ਜਿਹੜੀ ਚੀਜ਼ ਨਾਲ ਟੱਚ ਰਹਿੰਦਾ, ਅੰਤ ਕਾਲ ਵਾਲੀ ਸਮਾਂ ਹੋ ਚੱਲਾ। ਅੰਤ ਕਾਲ ਜਿਹੜੀ ਪੰਕਤੀ ਹੈ ਨਾ, ਇੱਕ ਬਾਣੀ ਵਿੱਚ ਆਉਂਦੀ ਹੈ, ਜੋ ਇਸਤਰੀ ਸਿਮਰੇ ਜਾਂ ਹੋਰ ਬੜੀਆਂ ਪੰਕਤੀਆਂ ਨੇ, ਉਹਦੇ ਵਿੱਚ ਪੜ੍ਹ ਲੈਣਾ ਵੀ ਇਹ ਸੁਰਤ ਉੱਧਰ ਹੀ ਜਾਂਦੀ ਹੈ। ਇਸ ਕਰਕੇ ਅੰਤ ਵੇਲੇ ਉਹੀ ਜਪੇਗਾ ਜਿਹੜਾ ਪਹਿਲਾਂ ਪ੍ਰੈਕਟਿਸ ਕੀਤੀ ਹੋਏਗੀ, ਉਹਨੂੰ ਮਾਰ ਨਹੀਂ ਪਏਗੀ। ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨ ਉਪਜਿਓ ਕਛ ਗਿਆਨਾ।
ਅਜੇ ਤੱਕ ਮਹਾਰਾਜ ਕਹਿੰਦੇ ਨਾ ਤੂੰ ਭਗਤੀ ਕੀਤੀ, ਨਾ ਚੰਗੀ ਤਰ੍ਹਾਂ ਗੁਰੂ ਨੂੰ ਸੇਵਿਆ ਤੇ ਨਾ ਤੈਨੂੰ ਆਤਮਿਕ ਸੋਝੀ ਆਈ, ਤੇਰੇ ਅੰਦਰ ਅਜੇ ਗਿਆਨ ਨਹੀਂ ਪ੍ਰਗਟ ਹੋਇਆ। ਨਹਿ ਉਪਜਿਓ ਕਛ ਗਿਆਨਾ, ਘਟ ਹੀ ਮਾਹਿ ਨਿਰੰਜਨ ਤੇਰੇ, ਤੈ ਖੋਜਤ ਉਦਿਆਨਾ। ਤੇਰੇ ਅੰਦਰ ਹੀ ਉਹ ਨਿਰੰਜਨ ਅਕਾਲ ਪੁਰਖ ਸੀ, ਤੂੰ ਬਾਹਰੋਂ ਹੋਰ ਹੀ ਤਰੀਕਿਆਂ ਦੇ ਨਾਲ ਲੱਭਣ ਦਾ ਯਤਨ ਕੀਤਾ। ਕਸਤੂਰੀ ਉਹਦੇ ਵਿੱਚ ਹੀ ਹੈ, ਉਹ ਸੁਗੰਧੀ ਬਾਹਰ ਭਾਲਦਾ ਹਿਰਨ, ਅੰਦਰ ਹੀ ਹੈ ਸਭ ਕੁਛ, ਘਰ ਮੈਂ ਬਾਹਰ ਨਾਹੀ। ਬਹੁਤ ਜਨਮ ਭਰਮਤ ਤੇ ਹਾਰਿਓ, ਅਸਥਿਰ ਮਤ ਨਹੀਂ ਪਾਈ। ਬਹੁਤ ਜਨਮ ਭਟਕ ਭਟਕ ਕੇ ਤੂੰ ਹਾਰ ਕੇ ਆਇਆ ਹੋਇਆ, ਇਸ ਕਰਕੇ ਅਜੇ ਤੱਕ ਅਸਥਿਰ ਮਤ ਨਹੀਂ ਪਾਈ, ਅਜੇ ਤੱਕ ਤੈਨੂੰ ਅਡੋਲਤਾ ਨਹੀਂ ਆਈ, ਅਜੇ ਤੱਕ ਵੀ ਖਿੰਡ ਖਿੰਡ ਹੋਇਆ ਫਿਰਦਾ। ਤੈਨੂੰ ਅਡੋਲਤਾ ਹਾਸਲ ਹੋ ਸਕੇ, ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰ। ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ। ਆਖਰੀ ਪੰਕਤੀ ਵਿੱਚ ਨੌਵੇਂ ਨਾਨਕ ਸਮਝਾਉਂਦੇ ਨੇ, ਤੈਨੂੰ ਇਹ ਗੱਲ ਸਮਝਾਉਂਦੇ ਹਨ, ਮਾਨਸ ਦੇਹ ਪਾਏ ਪਦ, ਇਹ ਹਰ ਭਜ, ਮਨੁੱਖੀ ਜਾਮੇ ਦੇ ਵਿੱਚ ਉੱਚੀ ਪਦਵੀ ਤੂੰ ਨਾਮ ਜਪ ਕੇ, ਸੇਵਾ ਸਿਮਰਨ ਕਰਕੇ ਪ੍ਰਾਪਤ ਕਰ ਲੈ। ਇਹ ਤੈਨੂੰ ਇੱਕ ਜਿਹੜੀ ਬੁਝਾਰਤ ਹੈ, ਇੱਕ ਨੁਕਤਾ ਹੈ, ਨਾਨਕ ਬਾਤ ਬਤਾਈ, ਇਹ ਉਪਦੇਸ਼ ਤੈਨੂੰ ਤੇਰੇ ਸਤਿਗੁਰ ਨੇ ਦੇ ਦਿੱਤਾ ਹੈ। ਸੋ ਇਹ ਸੀ ਸੰਖੇਪ ਦੇ ਵਿੱਚ ਅੱਜ ਦੇ ਹੁਕਮ ਦਾ ਵਿਚਾਰ। ਮਹਾਰਾਜ ਜੀ ਨੇ ਬੜੀ ਕਿਰਪਾ ਕਰਕੇ ਆਪਣੀ ਸੇਵਾ ਲਈ ਹੈ। ਇਸ ਦਾ ਭਾਵ ਅਰਥ ਮਹਾਰਾਜ ਜੀ ਕਿਰਪਾ ਕਰਨਾ ਸਦੀਵੀ ਹੋਵੇ ਮਹਾਰਾਜ, ਸਦੀਵੀ ਭਾਵਨਾ ਦੇ ਨਾਲ। ਤੁਹਾਨੂੰ ਪਤਾ ਕਿੰਨੀ ਕੁ ਭਾਵਨਾ ਦੇ ਨਾਲ ਮਹਾਰਾਜ ਜੀ ਆਪਾਂ ਸੁਣਿਆ ਜਪਿਆ, ਉਸ ਹਿਸਾਬ ਨਾਲ ਹੀ ਮਹਾਰਾਜ ਜੀ ਕਿਰਪਾ ਕਰ ਦੇਣੀ, ਕਿਉਂਕਿ ਜੇ ਭਾਵਨਾ ਨਹੀਂ ਮਹਾਰਾਜ ਜੀ ਤੇ ਫਿਰ ਆਪਾਂ ਦੇ ਹੱਥ ਜੁੜੇ ਨੇ, ਅਜੇ ਤੱਕ ਦੇਰੀ ਰੱਖਿਓ। ਜਿੱਦਣ ਬਣ ਗਈ ਭਾਵਨਾ, ਗੱਲ ਉਦਣ ਹੀ ਬਣਾਇਓ, ਤਾਂ ਨਾਮ ਦੀ ਕਦਰ ਪੈਣੀ ਹੈ। ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰੋ ਤਾਰਨਹਾਰ, ਸੋ ਭਾਵਨਾ ਬਣਾ ਕੇ ਇੱਥੇ ਬੈਠੋ ਤੇ ਚਾਰ ਚੰਨ ਕਿੱਦਾਂ ਲੱਗਦੇ ਨੇ, ਇਹ ਪੁੱਛਣ ਦੀ ਜ਼ਰੂਰਤ ਨਹੀਂ, ਆਪੇ ਹੀ ਪਤਾ ਲੱਗ ਜਾਣਾ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।